ਬਟਾਲਾ ਨੂੰ ਜ਼ਿਲ੍ਹਾ ਬਣਾਉਣ ਵਾਸਤੇ ਪਿਛਲੇ ਕਈ ਦਹਾਕਿਆਂ ਤੋਂ ਜਿਹੜੀ ਆ ਮੰਗ ਉੱਠਦੀ ਰਹੀ ਆ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜੀ ਆ ਮੰਗ ਕੀਤੀ ਜਾਂਦੀ ਰਹੀ ਹੈ। ਕਾਫੀ ਵਾਰ ਇੱਥੇ ਧਰਨੇ ਵੀ ਲੱਗੇ ਤੇ ਸਮੇਂ ਦੀਆਂ ਹਕੂਮਤਾਂ ਨੇ ਵਾਅਦਾ ਵੀ ਕੀਤਾ। ਹੁਣ ਉੱਥੇ ਨਾਲ ਹੀ ਬਾਰ ਐਸੋਸੀਏਸ਼ਨ ਬਟਾਲਾ ਵੱਲੋਂ ਵੀ ਜਿਹੜੀ ਜ਼ਿਲ੍ਹੇ ਨੂੰ ਬਣਾਉਣ ਵਾਸਤੇ ਮੰਗ ਕੀਤੀ ਗਈ ਆ। ਅੱਜ ਉਹਨਾਂ ਨੇ ਕਲਮ ਛੋੜ ਹੜਤਾਲ ਕੀਤੀ ਆ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਤਿੰਦਰ ਸੱਤੀ ਜੀ।
ਜੀ ਸਰਵਣ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਸਾਡੀ ਜਿਹੜੀ ਇਹ ਮੰਗ ਨੂੰ, ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਇਆ ਅਤੇ ਤੁਹਾਡੇ ਮਾਧਿਅਮ ਨਾਲ ਇੱਕ ਮੈਂ ਦੱਸਣਾ ਚਾਹਾਂਗਾ, ਇਹ ਜਿਹੜੀ ਸਾਡੀ ਇਹ ਮੰਗ ਆ, ਇਹ ਕੋਈ ਨਵੀਂ ਮੰਗ ਨਹੀਂ ਹੈਗੀ। ਇਹ ਸਾਡੀ ਮੰਗ 1990 ਸੰਨ ਤੋਂ ਸ਼ੁਰੂ ਹੋਈ ਸੀ, ਜਿਹੜੇ ਕਿ ਸਾਡੇ ਸੀਨੀਅਰ ਮੈਂਬਰਸ ਜਿਨ੍ਹਾਂ ਨੇ ਭੁੱਖ ਹੜਤਾਲ ਤੱਕ ਰੱਖੀ ਸੀ, ਸ਼੍ਰੀ ਰਘਬੀਰ ਸਿੰਘ ਸੰਧੂ ਆਪਣਾ ਪ੍ਰੈਜ਼ੀਡੈਂਟ, ਐਕਸ ਪ੍ਰੈਜ਼ੀਡੈਂਟ, ਉਹਨਾਂ ਨੇ 6 ਮਹੀਨੇ ਲਗਾਤਾਰ ਭੁੱਖ ਹੜਤਾਲ ਰੱਖੀ ਸੀ ਅਤੇ ਉਹਨਾਂ ਦੀ ਭੁੱਖ ਹੜਤਾਲ 6 ਮਹੀਨੇ ਬਾਅਦ ਉਸ ਸਮੇਂ ਦੇ CM Harcharan Singh Brar ਜੀ, ਉਹਨਾਂ ਨੇ ਇੱਕ ਲੈਟਰ ਇਸ਼ੂ ਕੀਤੀ ਸੀ। ਉਸ ਕਰਕੇ ਫਿਰ ਉਹ ਹੜਤਾਲ ਟੁੱਟੀ ਸੀ ਅਤੇ ਸਾਡੀ ਮੰਗ ਨਵੀਂ ਨਹੀਂ ਹੈ। ਨਾਲੇ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਮੈਂ, ਜਿਹੜਾ ਸਾਡਾ ਬਟਾਲਾ ਵਾ, ਉਹ ਲਗਭਗ 9 ਤਹਿਸੀਲਾਂ, ਜਿਹੜੇ 9 ਜ਼ਿਲ੍ਹੇ ਬਣੇ ਆ, ਉਹਨਾਂ ਤੋਂ ਵੱਡੀ ਸਾਡੀ ਸਬ ਤਹਿਸੀਲ ਹੈ ਇਹ ਨੌ ਜਾਣੇ। ਜਿਸ ਤਰ੍ਹਾਂ ਹੁਣ 150 ਪਿੰਡ ਆ ਫਤਿਹਗੜ੍ਹ ਸਾਹਿਬ ਦਾ, ਉਹਨਾਂ ਨੂੰ ਜ਼ਿਲ੍ਹਾ ਬਣਾ ਤਾ। ਸਾਡੇ ਘੱਟ ਤੋਂ ਘੱਟ ਵੀ 300, 350 ਤੋਂ ਉੱਪਰ ਸਾਡੇ ਪਿੰਡ ਨੇ, 14 ਸਾਡੇ ਥਾਣੇ ਨੇ। ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਅਸੀਂ ਡਿਜ਼ਰਵ ਕਰਦੇ ਹਾਂ, ਮਤਲਬ ਹਰ ਪੱਖੋਂ ਅਸੀਂ ਡਿਜ਼ਰਵ ਕਰਦੇ ਹਾਂ ਵੀ ਸਾਡਾ ਬਟਾਲਾ ਨੂੰ ਜ਼ਿਲ੍ਹਾ ਬਣਾਇਆ ਜਾਵੇ। ਅਤੇ ਇੱਕ ਪੁਲਿਸ ਡਿਸਟ੍ਰਿਕਟ ਆਲਰੇਡੀ ਹੈਗਾ ਅਤੇ ਰੈਵਨਿਊ ਡਿਸਟ੍ਰਿਕਟ ਆਲਰੇਡੀ ਹੈਗਾ ਅਤੇ ਇੱਥੇ ਈਵਨ ਸਾਡੀਆਂ ਕੋਰਟਸ 10 ਕੋਰਟਸ ਨੇ ਅਤੇ ਲਗਭਗ ਅਸੀਂ ਇੱਕ ਫੈਮਿਲੀ ਕੋਰਟ ਸਾਡੀ ਆਉਂਦੀ ਹੈ ਇੱਥੇ ਸਰ। ਤੋ ਇਸ ਕਰਕੇ ਮੇਰੀ ਬੜੀ ਮੰਗ ਹੈ ਵੀ ਸਰਕਾਰਾਂ ਕੋਲੋਂ ਵੀ ਜੇ ਪੁਰਾਣੀ ਮੰਗ ਵਾ, ਇਹ ਆਪਣਾ ਜ਼ਿਲ੍ਹਾ ਬਣਾਇਆ ਜਾਵੇ। ਅਤੇ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗਾ ਵੀ ਮੈਂ ਆਪਣਾ ਇੱਕ ਡੈਲੀਗੇਟ, ਇੱਕ ਕਮੇਟੀ ਬਣਾਉਣ ਜਾ ਰਿਹਾ ਆਪਣੇ, ਜਿਹੜੀ ਵੀ ਹਾਇਰ ਆਫੀਸ਼ੀਅਲਸ, ਹਾਇਰ ਮਿਨਿਸਟਰਸ ਅਤੇ ਉਹਨੂੰ ਮਿਲੇਗੀ। ਜਿਸ ਤਰ੍ਹਾਂ ਕਿ ਸਾਡੇ ਕੋਲ ਇੱਕ ਵੀਡੀਓ ਵੀ ਪਈ ਆ, ਜਿੱਥੇ ਚੀਮਾ ਸਾਹਿਬ ਕਹਿ ਰਹੇ ਸੀ ਵੀ ਅਸੀਂ ਬਟਾਲੇ ਨੂੰ ਪਹਿਲ ਦੇ ਆਧਾਰ 'ਤੇ ਜ਼ਿਲ੍ਹਾ ਬਣਾਵਾਂਗੇ, ਅਤੇ ਮੈਂ ਕਮੇਟੀ ਬਣਾ ਕੇ ਸਰਦਾਰ ਚੀਮਾ ਸਾਹਿਬ ਨੂੰ ਮਿਲਣ ਜ਼ਰੂਰ ਜਾਊਂਗਾ ਅਤੇ ਸਾਡੀ ਮੰਗ ਤੁਹਾਡੇ ਮਾਧਿਅਮ ਜੇ ਬਟਾਲੇ ਨੂੰ ਕਾਈਂਡਲੀ ਜ਼ਿਲ੍ਹਾ ਬਣਾਇਆ ਜਾਵੇ।
ਜੇ ਆਪਾਂ ਗੱਲ ਕਰੀਏ ਤੇ ਪਠਾਨਕੋਟ ਜ਼ਿਲ੍ਹਾ ਗੁਰਦਾਸਪੁਰ ਨਾਲੋਂ ਬਿਲਕੁਲ ਛੋਟਾ, ਉਹਨੂੰ ਡਿਸਟ੍ਰਿਕਟ ਬਣਾਇਆ ਗਿਆ, ਲੇਕਿਨ ਜਿਹੜੀ ਬਟਾਲੇ ਦੀ ਮੰਗ ਆ ਉਹ ਬਹੁਤ ਪੁਰਾਣੀ ਆ। ਇਹਦੇ ਬਾਰੇ ਕੀ ਇਹ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜਾ ਸਾਡਾ ਬਟਾਲਾ ਵਾ, ਇਹ ਪੋਲੀਟੀਕਲ ਦੇ ਤੌਰ 'ਤੇ ਮਾਰ ਪੈ ਰਹੀ ਹੈ। ਚਾਰ ਸਾਡੇ MLA ਆ, ਕਿ ਕੋਈ MLA, ਇੰਨੇ ਸਾਡੇ MLA ਹੋਣ ਦੇ ਬਾਵਜੂਦ ਵੀ ਸਾਡਾ ਬਟਾਲਾ ਜ਼ਿਲ੍ਹਾ ਨਹੀਂ ਬਣ ਪਾ ਰਿਹਾ। ਉਹਨਾਂ ਦੀ ਆਪਣੀ ਰੰਜਿਸ਼ ਕਰਕੇ ਹੀ, ਆਪਸ 'ਚ ਖਿੱਚੋਤਾਣ ਕਰਕੇ ਸਾਡਾ ਬਟਾਲੇ ਨੂੰ ਬਲੀ ਦਿੱਤੀ ਜਾ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਡਿਮਾਂਡ ਆ ਔਰ ਬਾਰ ਐਸੋਸੀਏਸ਼ਨ ਵੱਲੋਂ ਜਿਹੜੀ ਆ ਬੜੀ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।